ਸਰ, ਮੇਰਾ ਨਾਮ ਸਤਿੰਦਰਜੀਤ ਕੌਰ ਹੈ ਔਰ ਮੈਂ ਫਾਜ਼ਿਲਕਾ ਜ਼ਿਲ੍ਹੇ ਤੋਂ ਬਿਲੋਂਗ ਕਰਦੀ ਹਾਂ। ਸਰ, 1999 ਤੋਂ ਅਸੀਂ ਜੋਬ ਕਰ ਰਹੇ ਹਾਂ, ਸੀਨੀਅਰ ਲੈਕਚਰਰ ਹਾਂ। ਹੁਣ ਵੀ ਅਸੀਂ ਸੈਕਿੰਡ ਕੰਮ ਕਰ ਰਹੇ ਹਾਂ ਸਾਰੇ। ਸਾਡੇ ਨਾਲ ਤਰਾਸਦੀ ਇਹ ਹੋਈ, ਸਾਡੇ ਨਾਲ ਐਕਚੁਅਲੀ ਸਰ ਅਨਿਆਂ ਹੋਇਆ। ਜਦੋਂ ਅਸੀਂ 45 ਸਾਲ ਦੇ ਹੋ ਗਏ ਤੇ ਸਰਕਾਰ ਵੱਲੋਂ, ਪੁਰਾਣੀ ਸਰਕਾਰ ਵੱਲੋਂ ਰੂਲ ਚੇਂਜ ਕਰ ਦਿੱਤਾ ਗਿਆ 2018 ਦੇ ਵਿੱਚ। ਮਨਮਾਨੇ ਢੰਗ ਨਾਲ ਇਹ ਰੂਲ ਬਣਾਇਆ ਗਿਆ, ਜਿਸ ਵਿੱਚ ਸਾਨੂੰ ਸਿੱਧਾ ਹੀ ਬਾਹਰ ਕਰ ਦਿੱਤਾ ਗਿਆ, ਕਿਉਂਕਿ 45 ਸਾਲ ਤੋਂ ਉੱਪਰ ਵਾਲਿਆਂ ਨੂੰ ਸਿੱਧੀ ਭਰਤੀ ਲਈ ਚੁਣਿਆ ਗਿਆ। ਅਸੀਂ ਉਹ ਲੋਕ ਹਾਂ ਜਿਨ੍ਹਾਂ ਨੂੰ ਪਿਛਲੇ 26 ਸਾਲ ਤੋਂ ਸਰ ਇੱਕ ਤਰੱਕੀ ਵੀ ਨਹੀਂ ਮਿਲੀ ਤੇ ਅਸੀਂ ਇਹ ਮਾਨਸਿਕ ਤੌਰ ਤੇ ਮਤਲਬ ਇਹ ਝੇਲ ਰਹੇ ਹਾਂ। ਸਭ ਤੋਂ ਜ਼ਿਆਦਾ ਕੰਮ ਕਰਨ ਵਾਲੇ ਇਹ ਲੈਕਚਰਰ ਸਰ ਅੱਜ ਇਸ ਤਰਾਸਦੀ ਦਾ ਸ਼ਿਕਾਰ ਹੈ ਕਿ ਸਾਡੇ ਤੋਂ ਸਾਰੇ ਜੂਨੀਅਰ ਜਿਹੜੇ ਹੈ ਉਹ ਪ੍ਰਿੰਸੀਪਲ ਬਣ ਚੁੱਕੇ ਹੈ, ਸਾਨੂੰ ਇੱਕ ਵੀ ਮੌਕਾ ਨਹੀਂ ਮਿਲਿਆ, ਕਿਉਂਕਿ ਸਰ ਸਿੱਧੀ ਭਰਤੀ ਦੇ ਵਿੱਚ ਅਸੀਂ ਬਾਹਰ ਹੋ ਗਏ। ਅਸੀਂ ਏਜ ਬਾਰ ਕਰ ਚੁੱਕੇ ਸੀ ਔਰ ਜਿਹੜਾ ਪ੍ਰਮੋਸ਼ਨ ਸਾਡੀ ਹੋਈ ਨਹੀਂ। ਜਿਹੜੀ ਸਾਡੀ ਪ੍ਰਮੋਸ਼ਨ ਸਰ 2019 ਚ ਡਿਊ ਬਣਦੀ ਸੀ ਔਰ 2018 ਤੋਂ ਇਹ ਰੂਲ ਬਣਾ ਦਿੱਤੇ ਗਏ ਕਿ ਇਹ ਰੂਲ ਸ਼ੁਰੂ ਤੋਂ ਲਾਗੂ ਕੀਤੇ ਜਾਣਗੇ, ਜਿਸ ਨਾਲ ਕਿ ਸਾਨੂੰ 2019 ਤੇ ਉਸ ਤੋਂ ਬਾਅਦ ਵਾਲੇ ਲੈਕਚਰਾਰਾਂ ਨੂੰ ਸਾਡੇ ਨਾਲ ਅਨਿਆਂ ਹੋਇਆ, ਸਾਡੇ ਨਾਲ ਧੱਕਾ ਹੋਇਆ। ਕਿਸੇ ਵੀ ਸਰਕਾਰ ਨੇ ਸਾਡੀ ਗੱਲ ਨਹੀਂ ਸੁਣੀ ਸਰ। ਸਾਡੀਆਂ ਫਾਈਲਾਂ ਐਵੇਂ ਰੁਲਦੀਆਂ ਰਹੀਆਂ ਸਰ। ਇਹ ਸਰਕਾਰ ਤੋਂ ਸਾਨੂੰ ਉਮੀਦ ਸੀ, ਸਾਡੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਇਹਨਾਂ ਨੇ ਸਰ ਸਾਡੀ ਗੱਲ ਸੁਣੀ ਹੈ। ਹਰਜੋਤ ਬੈਂਸ ਜੀ ਨੇ, ਸਾਡੇ ਮਾਨਯੋਗ ਸਿੱਖਿਆ ਮੰਤਰੀ ਜੀ ਨੇ ਸਾਡੀ ਗੱਲ ਸੁਣੀ ਹੈ ਔਰ ਅਪ੍ਰੈਲ ਦੇ ਵਿੱਚ ਸਾਨੂੰ ਇਹਨਾਂ ਨੇ ਐਲਾਨ ਕੀਤਾ ਕਿ ਤੁਹਾਡੇ ਨਾਲ ਜੋ ਧੱਕਾ ਹੋਇਆ, ਅਸੀਂ ਜੋ ਸਾਡੇ ਸਾਥੀ ਰਿਟਾਇਰ ਹੋ ਗਏ ਆ ਉਹਨਾਂ ਦਾ ਤਾਂ ਅਸੀਂ ਕੁਛ ਨਹੀਂ ਕਰ ਸਕਦੇ, ਪਰ ਜਿਹੜੇ ਸਾਡੇ ਬਿਲਕੁਲ 2 ਮਹੀਨੇ, 3 ਮਹੀਨੇ ਜਾਂ ਇਸ ਸਾਲ ਰਿਟਾਇਰ ਹੋਣ ਵਾਲੇ ਆ, ਅਸੀਂ ਸਾਰੇ ਹੀ ਸਰ ਬਹੁਤ ਜਲਦੀ ਰਿਟਾਇਰ ਹੋਣ ਵਾਲੇ ਆ, ਸਾਲ ਜਾਂ 2 ਸਾਲ ਸਾਡੀ ਜਿਹੜੀ ਹੈਗੀ ਜੋਬ ਰਹਿੰਦੀ ਹੈ ਸਰ। ਇੱਕੋ ਪੋਸਟ ਤੇ ਕੰਮ ਕਰਦੇ ਆ, ਸਾਨੂੰ 26 26, 30 30 ਸਾਲ ਹੋ ਗਏ ਆ ਸਰ। ਤੇ ਸਾਡੀ ਤਾਂ ਸਰਕਾਰ ਤੋਂ ਪੁਰਜ਼ੋਰ ਉਮੀਦ ਹੈ ਸਰ ਵੀ ਜਿਹੜਾ ਵਾਅਦਾ ਤੁਸੀਂ ਕੀਤਾ ਹੈ ਸਰ, ਉਹ ਪਲੀਜ਼ ਨਿਭਾਇਆ ਜਾਵੇ ਤੇ ਇਹ ਜਿਹੜੇ ਇੰਨੇ ਸੀਨੀਅਰ ਲੈਕਚਰਰ ਸਰ ਸਿਰ ਤੋੜ ਜੀ ਤੋੜ ਇੰਨੀ ਓਨੈਸਟੀ ਨਾਲ ਕੰਮ ਕਰ ਰਹੇ ਆ ਸਰ, ਇਹਨਾਂ ਨੂੰ ਨਿਆਂ ਦਿੱਤਾ ਜਾਵੇ ਸਰ। ਸਾਡੀ ਇਹੀ ਮੰਗ ਹੈ ਮਾਨਯੋਗ ਸਿੱਖਿਆ ਮੰਤਰੀ ਜੀ ਤੋਂ, ਪਲੀਜ਼ ਇਸ ਤੇ ਉਹ ਖੁਦ ਇਸ ਮੈਟਰ ਨੂੰ ਦੇਖਣ। ਸਾਡੀਆਂ ਫਾਈਲਾਂ ਹਮੇਸ਼ਾ ਜਿਹੜੀਆਂ ਹੈਗੀਆਂ ਦਫ਼ਤਰਾਂ ਵਿੱਚ ਰੁਲਦੀਆਂ ਹੀ ਰਹਿ ਜਾਂਦੀਆਂ ਹਨ, ਫਾਈਲਾਂ ਅੱਗੇ ਨਹੀਂ ਚੱਲਦੀਆਂ। ਪਲੀਜ਼ ਇਸ ਮੈਟਰ ਨੂੰ ਖੁਦ ਦੇਖ ਕੇ ਸਾਡੀ ਜਲਦੀ ਤੋਂ ਜਲਦੀ ਤਰੱਕੀ ਕੀਤੀ ਜਾਵੇ ਜੀ।
ਮੇਰਾ ਨਾਮ ਜੀ ਭੁਪਿੰਦਰ ਸਿੰਘ ਸਮਰਾ ਜੀ। ਮੈਂ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ 1999 ਤੋਂ ਬਤੌਰ ਲੈਕਚਰਰ ਵਜੋਂ ਸੇਵਾਵਾਂ ਨਿਭਾ ਰਿਹਾ ਹਾਂ ਔਰ 1999 ਤੋਂ ਲੈ ਕੇ ਅੱਜ ਵੇਖ ਲਓ 2025 ਆ ਗਿਆ ਆ ਔਰ ਅੱਜ ਤੱਕ ਇੱਕ ਹੀ ਪੋਸਟ ਤੇ ਅਸੀਂ ਲੱਗੇ ਹਾਂ। ਔਰ ਬਹੁਤ ਵੱਡੀ ਜਿਹੜੀ ਆ ਸਾਡੇ ਲੈਕਚਰਰਾਂ ਦੇ ਵਿੱਚ ਨਿਰਾਸ਼ਾ ਆ ਇਸ ਗੱਲ ਦੀ, ਕਿਉਂਕਿ 2018 ਦੇ ਵਿੱਚ ਸਰਕਾਰ ਨੇ ਇੱਕ ਐਸਾ ਲੈਕਚਰਰਾਂ ਲਈ ਕਾਲਾ ਕਾਨੂੰਨ ਬਣਾਤਾ ਸੀਗਾ ਕਿ 50% ਸਿੱਧੀ ਭਰਤੀ ਨਾਲ ਕਰ ਦਿੱਤਾ ਔਰ 50% ਜਿਹੜੇ ਲੈਕਚਰਰ ਉਹ 'ਚੋਂ ਪ੍ਰਮੋਟ ਕਰਨੇ ਨੇ। ਪਰ ਉਸ ਕਾਨੂੰਨ ਬਣਾਉਣ ਦੇ ਬਾਵਜੂਦ ਵੀ 2018 ਤੋਂ ਲੈ ਕੇ ਅੱਜ ਤੱਕ ਸਾਡੇ ਲੈਕਚਰਰਾਂ ਦੇ ਵਿੱਚ ਜਿਹੜੀਆਂ ਪ੍ਰਮੋਸ਼ਨਾਂ ਨੇ ਉਹ ਉੱਥੇ ਰੁਕੀਆਂ ਪਈਆਂ ਨੇ। ਨਾ ਹੀ ਡਾਇਰੈਕਟ ਦੇ ਵਿੱਚੋਂ ਜਿਹੜੇ ਨੇ ਉਹਨਾਂ ਨੇ ਪ੍ਰਿੰਸੀਪਲ ਅੱਜ ਤੱਕ ਲਾਏ ਨੇ। ਪਰ ਅਸੀਂ ਰਿਟਾਇਰਮੈਂਟ ਦੇ ਲਾਗੇ ਪਹੁੰਚ ਗਏ ਹਾਂ ਔਰ ਸਿੱਖਿਆ ਮੰਤਰੀ ਹਰਜੋਤ ਬੈਂਸ ਜੀ ਉਹਨਾਂ ਨੇ ਅਪ੍ਰੈਲ ਦੇ ਸ਼ੁਰੂ ਦੇ ਵਿੱਚ ਇਹ ਵਾਅਦਾ ਕੀਤਾ ਸੀ ਸਾਡੇ ਲੈਕਚਰਾਰਾਂ ਦੇ ਨਾਲ, ਪੰਜਾਬ ਦੇ ਲੋਕਾਂ ਦੇ ਨਾਲ, ਕਿ ਜਿਹੜੇ 1000 ਦੇ ਕਰੀਬ ਪੰਜਾਬ ਦੇ ਵਿੱਚ ਸਕੂਲ ਪ੍ਰਿੰਸੀਪਲਾਂ ਤੋਂ ਵਾਂਝੇ ਨੇ, ਅਸੀਂ ਆਉਂਦੇ ਦਿਨਾਂ ਦੇ ਵਿੱਚ ਨਵਾਂ ਕਾਨੂੰਨ ਬਣਾ ਕੇ, ਜਿਹੜਾ 2018 ਚ ਬਣਿਆ ਸੀ, ਉਹਨੂੰ ਚੇਂਜ ਕਰਕੇ 75% ਲੈਕਚਰਾਰਾਂ ਵਿੱਚੋਂ ਔਰ 25% ਸਿੱਧੀ ਭਰਤੀ ਕਰਕੇ ਜਿਹੜੇ ਸਕੂਲ ਨੇ ਪ੍ਰਿੰਸੀਪਲਾਂ ਤੋਂ ਵਾਂਝੇ ਨੇ, ਉਹ ਪੁਰ ਕਰ ਦਿਆਂਗੇ। ਪਰ ਅੱਜ 3 ਮਹੀਨੇ ਬੀਤ ਗਏ ਨੇ, ਜਿਹੜੀ ਉਹ ਫਾਈਲ ਆ ਉੱਥੇ ਹੀ ਅਫਸਰਾਂ ਕੋਲ ਦੱਬੀ ਪਈ ਆ, ਉਹਦੇ ਤੇ ਅੱਜ ਤੱਕ ਵੀ ਕੋਈ ਕਾਰਵਾਈ ਨਹੀਂ ਹੋਈ। ਪਿਛਲੇ ਦਿਨਾਂ ਦੇ ਵਿੱਚ ਹੀ ਸਿੱਖਿਆ ਮੰਤਰੀ ਨੂੰ ਮਿਲਿਆ ਗਿਆ ਸਾਡੇ ਵੱਲੋਂ, ਪਰ ਉਹਨਾਂ ਨੇ ਭਰੋਸਾ ਦਿੱਤਾ ਸੀ ਕਿ ਵੀ 30 ਜੂਨ ਤੱਕ ਤੁਹਾਡਾ ਜਿਹੜਾ ਇਹ ਕਾਨੂੰਨ ਨਵਾਂ ਜਿਹੜਾ ਆ ਬਣ ਜਾਏਗਾ ਔਰ ਜੁਲਾਈ ਦੇ ਵਿੱਚ ਵਿੱਚ ਅਸੀਂ ਪ੍ਰਮੋਸ਼ਨਾਂ ਕਰ ਦੇਵਾਂਗੇ। 30 ਜੂਨ ਵੀ ਜਿਹੜੀ ਆ ਕੱਲ੍ਹ ਨੂੰ ਆ ਜਾਣੀ ਆ। ਜੇ ਕੱਲ੍ਹ ਤੱਕ ਸਰਕਾਰ ਨੇ ਇਹ 75-25 ਦਾ ਕਾਨੂੰਨ ਦੀ ਫਾਈਲ ਜਿਹੜੀ ਆ ਉਹ ਪਾਸ ਨਹੀਂ ਕੀਤੀ, ਕਾਨੂੰਨ ਨਵਾਂ ਨਹੀਂ ਬਣਾਇਆ, ਤੇ ਫਿਰ ਉਸ ਤੋਂ ਬਾਅਦ ਦੁਬਾਰਾ ਸਿੱਖਿਆ ਮੰਤਰੀ ਸਾਹਿਬ ਨੂੰ ਮਿਲ ਕੇ ਉਹਨਾਂ ਦਾ ਵਾਅਦਾ ਯਾਦ ਕਰਵਾਇਆ ਜਾਏਗਾ ਔਰ ਪੁਰਜ਼ੋਰ ਮੰਗ ਜਿਹੜੀ ਆ ਦੁਬਾਰਾ ਕੀਤੀ ਜਾਵੇਗੀ ਕਿ ਸਾਨੂੰ ਜਲਦੀ ਤੋਂ ਜਲਦੀ ਪ੍ਰਮੋਟ ਕੀਤਾ ਜਾਵੇ, ਕਿਉਂਕਿ ਇਸ ਸਾਲ ਦੇ ਵਿੱਚ ਵੀ ਸਾਡੇ ਜਿੰਨੇ ਵੀ 1999 'ਚ 2001 ਦੇ ਲੈਕਚਰਰ ਲੱਗੇ ਨੇ, ਉਹ ਰਿਟਾਇਰ ਹੋ ਜਾਣੇ ਨੇ। ਸੋ ਇਹ ਬਹੁਤ ਵੱਡਾ ਸਾਡੇ ਲੈਕਚਰਾਰਾਂ ਦੇ ਨਾਲ ਧੱਕਾ ਆ ਔਰ ਅਸੀਂ ਮੰਗ ਕਰਦੇ ਹਾਂ ਸਰਕਾਰ ਤੋਂ ਕਿ ਜੋ ਤੁਸੀਂ ਇਹ ਵਾਅਦਾ ਕੀਤਾ ਆ, ਉਹਨੂੰ ਜਲਦੀ ਤੋਂ ਜਲਦੀ ਪੂਰਾ।
ਮੇਰਾ ਨਾਮ ਸੁਖਬੀਰ ਸਿੰਘ ਆ। ਅੱਜ ਮਾਡਲ ਟਾਊਨ ਪਾਰਕ ਦੇ ਵਿੱਚ ਅਸੀਂ ਮੀਟਿੰਗ ਕਰ ਰਹੇ ਹਾਂ। ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਚੋਂ ਸੀਨੀਅਰ ਲੈਕਚਰਰ ਇੱਥੇ ਇਕੱਠੇ ਹੋਏ ਆ। ਸਾਡੀ ਬੜੇ ਚਿਰ ਤੋਂ ਇੱਕ ਮੰਗ ਸੀ, ਸਾਨੂੰ ਹਜੇ ਤੱਕ ਇੱਕ ਵੀ ਤਰੱਕੀ ਨਹੀਂ ਦਿੱਤੀ ਗਈ। ਅਸੀਂ ਇਹ ਚਾਹੁੰਦੇ ਹਾਂ ਵੀ ਜਿਹੜੇ ਲੈਕਚਰਰ ਇੰਨੇ ਲੰਬੇ ਸਮੇਂ ਤੋਂ ਕੰਮ ਕਰ ਰਹੇ ਆ, ਉਹਨਾਂ ਨੂੰ ਤੁਰੰਤ ਪ੍ਰਿੰਸੀਪਲ ਵਜੋਂ ਨਿਯੁਕਤ ਕੀਤਾ ਜਾਵੇ, ਕਿਉਂਕਿ ਪੰਜਾਬ ਦੇ ਬਹੁਤੇ ਸਕੂਲਾਂ ਵਿੱਚ ਪ੍ਰਿੰਸੀਪਲਾਂ ਦੀਆਂ ਅਸਾਮੀਆਂ ਖਾਲੀ ਪਈਆਂ। ਅਤੇ ਅਸੀਂ ਸਰਕਾਰ ਤੋਂ ਇਹ ਮੰਗ ਕੀਤੀ ਸੀ। ਮੇਨ ਸਮੱਸਿਆ ਕੀ ਆ ਰਹੀ ਹੈ ਵੀ ਸਿੱਧੀ ਭਰਤੀ ਦਾ ਅਤੇ ਤਰੱਕੀ ਦਾ ਕੋਟਾ 50-50% ਕਰ ਦਿੱਤਾ ਗਿਆ ਸੀ 2018 ਦੇ ਵਿੱਚ। ਅਸੀਂ ਸਿੱਖਿਆ ਮੰਤਰੀ ਜੀ ਨੂੰ ਅਪੀਲ ਕੀਤੀ ਸੀ ਵੀ ਸਾਡਾ ਜਿਹੜਾ ਕੋਟਾ ਤਰੱਕੀ ਦਾ, ਇਹ 50% ਤੋਂ ਵਧਾ ਕੇ 75% ਕਰ ਦਿੱਤਾ ਜਾਵੇ। ਤਾਂ ਮਾਣਯੋਗ ਸਿੱਖਿਆ ਮੰਤਰੀ ਜੀ ਨੇ 3 ਮਹੀਨੇ ਪਹਿਲਾਂ ਐਲਾਨ ਵੀ ਕੀਤਾ ਸੀ ਵੀ ਇਹ ਕੋਟਾ 50 ਤੋਂ 75% ਜਲਦੀ ਕਰ ਦਿੱਤਾ ਜਾਵੇਗਾ। ਅਤੇ ਹੁਣ ਉਹਨਾਂ ਨੂੰ ਅਸੀਂ ਪਿਛਲੇ ਹਫ਼ਤੇ ਮਿਲੇ ਸੀ, ਉਹਨਾਂ ਨੇ ਸਾਨੂੰ ਭਰੋਸਾ ਦਿੱਤਾ ਸੀਗਾ 30 ਜੂਨ ਤੱਕ ਵੀ ਇਹ ਜਿਹੜਾ ਅਮੈਂਡਮੈਂਟ ਆ ਰੂਲ ਦੀ, ਇਹ ਕਰ ਦਿੱਤੀ ਜਾਵੇਗੀ। ਜੇਕਰ ਇਹ ਅਮੈਂਡਮੈਂਟ ਹੁੰਦੀ ਹੈ ਤਾਂ ਇਹਦੇ ਨਾਲ ਤਾਂ ਜਿਹੜੇ ਲੰਬੇ ਸਮੇਂ ਤੋਂ ਤਰੱਕੀਆਂ ਨੂੰ ਉਡੀਕ ਰਹੇ ਲੈਕਚਰਰ ਰਿਟਾਇਰ ਹੋ ਰਹੇ ਆ, ਉਹ ਜਲਦੀ ਪਦ ਉੱਨਤ ਹੋ ਜਾਣਗੇ ਅਤੇ ਜਿਹੜੇ ਸਕੂਲ ਖਾਲੀ ਪਏ ਆ, ਉਹ ਜਲਦੀ ਭਰ ਜਾਣਗੇ। ਇਹਦੇ ਨਾਲ ਵਿਦਿਆਰਥੀਆਂ ਨੂੰ ਵੀ ਫਾਇਦਾ ਹੋਊਗਾ। ਹਾਂਜੀ ਸਰ।
ਅਗਲੀ ਰਣਨੀਤੀ ਕਿੱਦਾਂ ਦੀ ਹੋਊਗੀ ਤੁਹਾਡੀ?
ਅਸੀਂ ਅੱਜ ਇਹ ਮੀਟਿੰਗ ਕੀਤੀ ਹੈ ਅਤੇ ਸਰਬਸੰਮਤੀ ਨਾਲ ਫੈਸਲਾ ਹੋਇਆ ਵੀ ਇੱਕ ਹਫ਼ਤੇ ਦੇ ਵਿੱਚ ਵਿੱਚ ਅਸੀਂ ਮਾਣਯੋਗ ਸਿੱਖਿਆ ਮੰਤਰੀ ਨੂੰ ਮਿਲਾਂਗੇ ਤਾਂ ਉਹਨਾਂ ਨੂੰ ਉਹਨਾਂ ਦਾ ਵਾਅਦਾ ਯਾਦ ਕਰਾਵਾਂਗੇ। ਜੇਕਰ ਸਾਡੀਆਂ ਤਰੱਕੀਆਂ ਹੁੰਦੀਆਂ ਤਾਂ ਠੀਕ ਹੈ, ਨਹੀਂ ਤਾਂ ਫਿਰ ਅਸੀਂ ਅਗਲੇ ਹਫ਼ਤੇ ਕੋਈ ਸੰਘਰਸ਼ ਦਾ ਐਲਾਨ ਕਰਾਂਗੇ।